ਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਸਾਡੇ ਦੇਸ਼ ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਦਾ ਜਿਹੜਾ ਬਿਗੁਲ ਹੈ ਵੱਜ ਗਿਆ ਵੈ, ਜਿਹਨੂੰ ਲੈ ਕੇ ਹਰੇਕ ਪਾਰਟੀਆਂ ਵੱਲੋਂ ਆਪਣੇ ਆਪਣੇ ਨੁਮਾਇੰਦੇ ਨੇ ਆਲਮੋਸਟ ਫਾਈਨਲ ਕਰ ਦਿੱਤੇ ਗਏ ਨੇ ਤੇ ਜਿਹੜੇ ਉਹਨਾਂ ਦੇ ਮੇਨ ਸਿਪਹਿ ਸਾਲਾਰ ਨੇ, ਉਹ ਵੀ ਆਪਣੀ ਆਪਣੀ ਪਾਰਟੀ ਦਾ ਪ੍ਰਚਾਰ ਪ੍ਰਸਾਰ ਕਰਨ ਦੇ ਵਿੱਚ ਆਪਣਾ 24x7 ਤੇ ਆਪਣੀ ਸਾਰੀ ਊਰਜਾ ਲਗਾ ਰਹੇ ਨੇ। ਸਾਨੂੰ ਖੰਨੇ ਸ਼ਹਿਰ ਨੂੰ ਫਤਿਹਗੜ੍ਹ ਸਾਹਿਬ ਹਲਕਾ ਪੈਂਦਾ ਵਾ ਤੇ ਅੱਜ ਅਸੀਂ ਜਿਹੜੀ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਣ ਲੱਗੇ ਹਾਂ, ਸਾਡੇ ਸ਼ਹਿਰ ਦੇ ਵਿੱਚ ਯੂਥ ਆਈਕਨ ਤਾਂ ਹੈਗੇ ਹੀ ਨੇ, ਉਸ ਤੋਂ ਛੁੱਟ ਪੰਜਾਬ ਸਟੇਟ ਦੇ ਕਿਸਾਨ ਦੇ ਵੀ ਉਹ ਜਿਹੜੇ ਨੇ ਇੱਥੇ ਦੇ ਵਾਈਸ ਪ੍ਰੈਜ਼ੀਡੈਂਟ ਨੇ। ਆਓ ਗੱਲ ਕਰਦੇ ਹਾਂ ਅਮਰਿੰਦਰ ਢੀਂਡਸਾ ਮਿੰਦੀ ਜੀ ਦੇ ਨਾਲ। ਪਹਿਲਾਂ ਤਾਂ ਸਰ, welcome ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਦਾਸ ਨੂੰ ਮੌਕਾ ਦਿੱਤਾ।
ਜਿਵੇਂ ਕਿ ਸਰ ਆਪਾਂ ਦੇਖਿਆ ਵਾ, ਬੀਜੇਪੀ ਦਾ ਵਜੂਦ ਆਲ ਓਵਰ ਇੰਡੀਆ ਦੇ ਵਿੱਚ ਕੱਢੀਏ ਤਾਂ ਸਰ ਇੱਕ ਅਲੱਗ ਪਿਕਚਰ ਸਾਹਮਣੇ ਆਉਂਦੀ ਹੈ, ਪੰਜਾਬ ਸਟੇਟ ਦੇ ਵਿੱਚ ਕੱਢੀਏ ਤਾਂ ਇੱਕ ਅਲੱਗ ਪਿਕਚਰ ਸਾਹਮਣੇ ਆਉਂਦੀ ਹੈ। ਤੁਸੀਂ ਸਰ ਆਉਣ ਵਾਲੇ 2024 ਲੋਕ ਸਭਾ ਇਲੈਕਸ਼ਨ ਨੂੰ ਬੀਜੇਪੀ ਦੇ ਪੁਆਇੰਟ ਆਫ View ਤੋਂ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਦੇਖਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਵੀ ਦੱਸਦਾ ਕਿ ਸਾਡੇ ਨਾਲ ਲੱਗਦਾ ਸੂਬਾ ਹਰਿਆਣਾ, ਹਰਿਆਣਾ ਇੰਨਾ ਡਿਵੈਲਪ ਹੋ ਚੁੱਕਿਆ, ਉਹਦਾ ਕਾਰਨ ਕੀ ਆ? ਉੱਥੇ ਦੇ ਲੋਕ ਸਮਝਦਾਰ ਨੇ। ਜਿਹੜੀ ਸਰਕਾਰ ਸੈਂਟਰ 'ਚ ਹੁੰਦੀ ਆ, ਉਹੀ ਹਰਿਆਣੇ 'ਚ ਹੁੰਦੀ ਆ। ਸਾਡੀ ਬੜੀ ਬਦਕਿਸਮਤੀ ਰਹੀ ਆ ਕਿ ਸੈਂਟਰ ਦੇ ਵਿੱਚ 10 ਸਾਲ ਤੋਂ ਨਰਿੰਦਰ ਮੋਦੀ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਤੇ ਪੰਜਾਬ ਦੇ ਵਿੱਚ ਅਸੀਂ ਇੱਕ ਇਹੋ ਜਿਹੀ ਸਰਕਾਰ ਨੂੰ ਚੁਣ ਬੈਠੇ ਆ ਜਿਹੜੀ ਕਹਿੰਦੇ ਨਹੀਂ ਹੈਗੇ ਵੀ ਇੱਕ ਬਿਲਕੁਲ ਹੀ ਵਿਕਲਾਂਗ ਵਾਂਗ ਇੱਥੇ ਕੰਮ ਕਰ ਰਹੀ ਆ ਤੇ ਸਾਡੇ ਪੰਜਾਬ ਦਾ ਜਿੰਨਾ ਵੀ, ਸਾਡੀ ਸਿੱਖੀ ਦਾ ਵੀ, ਕਿਸਾਨੀ ਦਾ ਵੀ ਇਹ ਪਾਰਟੀ ਨੇ ਘਾਣ ਹੀ ਕੀਤਾ ਹੈ।
ਜਿਵੇਂ ਕਿ ਸਰ ਤੁਸੀਂ ਕਹਿ ਰਹੇ ਹੋ ਸਿੱਖੀਜ਼ਮ ਪਲੱਸ ਕਿਸਾਨੀ ਦਾ, ਜਦ ਕਿ ਆਮ ਦੇਖਣ ਦੇ ਵਿੱਚ ਆ ਰਿਹਾ ਹੈ ਕਿ ਇੱਕ ਅਜਿਹਾ ਲੇਆਊਟ ਤਿਆਰ ਕੀਤਾ ਜਾ ਰਿਹਾ ਹੈ ਕਿ ਬੀਜੇਪੀ ਨੂੰ ਕਿਸਾਨਾਂ ਦੀ ਜਿਹੜੀ ਵਿਰੋਧੀ ਪਾਰਟੀ ਦੇ ਤੌਰ ਦੇ ਉੱਤੇ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਕੀ ਉਸ ਚੀਜ਼ ਦੀ ਰਿਐਲਿਟੀ ਹੈ, ਉਹ ਵੀ ਸਰ ਜ਼ਰੂਰ ਸਾਡੇ ਚੈਨਲ ਦੇ ਰਾਹੀਂ ਤੁਸੀਂ ਸਾਂਝੀ ਕਰਨ ਦੀ ਕਿਰਪਾਲਤਾ ਕਰੋ।
ਜੀ, ਤੁਸੀਂ ਰਿਐਲਿਟੀ ਦੇ ਵਿੱਚ ਪਿੰਡਾਂ ਦੇ ਵਿੱਚ ਜਾ ਕੇ ਪੁੱਛੋ ਕਿ ਅੱਜ ਤੱਕ ਜਿਹੜੇ ਘੱਟ ਜ਼ਮੀਨ ਵਾਲੇ ਜ਼ਿਮੀਂਦਾਰ ਨੇ, ਅੱਜ ਤੱਕ ਕਿਸੇ ਸੈਂਟਰ ਗੌਰਮੈਂਟ ਨੇ ਉਹਨਾਂ ਦੇ ਖਾਤਿਆਂ 'ਚ ਪੈਸੇ ਪਾਏ ਨੇ? ਤਾਂ ਉਹ ਇੱਕ ਇੱਕ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਸ਼੍ਰੀ ਨਰਿੰਦਰ ਮੋਦੀ ਜੀ ਦੀ ਸਰਕਾਰ ਆ, ਜਿਹੜੀ ਕਿ ਹਰ ਇੰਡੀਆ ਦੇ ਕਿਸਾਨਾਂ ਦੇ ਖਾਤਿਆਂ ਵਿੱਚ 6 ਮਹੀਨਿਆਂ ਬਾਅਦ 2-2 ਹਜ਼ਾਰ ਰੁਪਈਆ ਪਾ ਰਹੀ ਆ। ਤੇ ਉਹ ਤੋਂ ਬਾਅਦ ਦੂਜੀ ਗੱਲ, ਤੁਸੀਂ MSP ਜਿਹੜੀ ਆਪਣੀ ਹੈਗੀ ਆ, ਉਹਦਾ ਜਿਹੜਾ ਵਾਧਾ 10 ਸਾਲ 'ਚ ਹੋਇਆ, ਪਿਛਲੇ 50 ਸਾਲਾਂ ਦਾ ਰੈਕੋਰਡ ਕੱਢ ਲਓ, ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਭਾਰਤੀ ਜਨਤਾ ਪਾਰਟੀ ਆ ਕਿ ਕਿਸਾਨਾਂ ਦੀ ਹਿਤੈਸ਼ੀ ਨਹੀਂ ਹੈਗੀ? ਦੂਜੀ ਗੱਲ, ਕਿਸਾਨੀ ਅੰਦੋਲਨ ਹੋਇਆ ਇੱਕ ਵੱਡੀ, ਸਾਰੇ ਪੰਜਾਬ ਨੇ ਉਹਦੇ ਵਿੱਚ ਸ਼ਿਰਕਤ ਕੀਤੀ, ਹਰ ਪਾਰਟੀ ਨੇ, ਹਰ ਧਰਮ ਦੇ ਬੰਦਿਆਂ ਨੇ ਉਹਦੇ ਵਿੱਚ ਆਪਦਾ ਆਪਦਾ ਰੋਲ ਅਪਣਾਇਆ। ਪਰ ਕਿਤੇ ਨਾ ਕਿਤੇ ਇੱਥੇ ਸਾਡੀ ਅਕਾਲੀ ਦਲ ਦੀ ਗੌਰਮੈਂਟ ਸੀ, ਉਹਨਾਂ ਨੇ ਗੁੰਮਰਾਹ ਕੀਤਾ, ਉੱਪਰ ਸੱਚਾਈ ਦੱਸੀ ਨਹੀਂ ਪੰਜਾਬ ਦੀ ਕਿ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ, ਕਿਉਂਕਿ ਇਹ ਜ਼ਿਆਦਾਤਰ ਆੜ੍ਹਤਾਂ 'ਤੇ ਨਿਰਭਰ ਨੇ ਅਤੇ ਉਹ ਆੜ੍ਹਤੀ ਨੂੰ ਕੱਢਣ ਦਾ ਹੀ ਉਹ ਸਿਸਟਮ ਚੱਲ ਰਿਹਾ ਸੀ। ਇਸ ਕਰਕੇ ਜ਼ਿਆਦਾ ਪਰੇਸ਼ਾਨੀ ਦਾ ਉਹ ਬੀਜੇਪੀ ਪਾਰਟੀ ਸਮਝਾਉਣ 'ਚ ਵੀ ਨਾਕਾਮਯਾਬ ਹੋਈ ਵੀ ਅਸੀਂ ਕਿਸਾਨਾਂ ਦਾ ਕੀ ਫਾਇਦਾ ਕਰਦੇ ਹਾਂ। ਪਰ ਉਹਨੂੰ ਦੇਖਦੇ ਹੋਏ ਵੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਪ੍ਰਕਾਸ਼ ਪੁਰਬ ਗੁਰੂ ਨਾਨਕ ਸਾਹਿਬ ਦਾ ਸੀਗਾ, ਉਹਦੇ 'ਤੇ ਬਕਾਇਦਾ ਇਹ ਬਿੱਲ ਨੂੰ ਜਿਹੜੇ ਬਿੱਲ ਸੀ ਵਾਪਸ ਲਏ ਅਤੇ ਮਾਫੀ ਵੀ ਮੰਗੀ। ਅਤੇ ਉਸ ਤੋਂ ਬਾਅਦ ਹੁਣ ਤੁਸੀਂ ਦੇਖੋ ਦੋ ਸਰਕਾਰਾਂ ਨੇ, ਇੱਕ ਹੁਣ MSP 'ਤੇ ਪੰਜ ਚੀਜ਼ਾਂ 'ਤੇ MSP ਵੀ ਦੇ ਰਹੇ ਸੀ, ਪਰ ਪਿੱਛੋਂ ਜਿਹੜੀਆਂ ਇਹ ਕਿਸਾਨਾਂ ਨੂੰ ਹੁਣ ਜਥੇਬੰਦੀਆਂ ਨੂੰ ਪਿੱਛੋਂ ਫੰਡਿੰਗ ਹੋ ਰਹੀ ਆ, ਉਹ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ, ਜਿਹੜੀ ਕਿ ਅੱਜ ਇੱਥੇ ਤਾਂ ਬੜੀ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਂਦੀ ਆ ਅਤੇ ਦਿੱਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਇਹਨਾਂ ਦਾ ਤੁਹਾਨੂੰ ਪਤਾ ਹੀ ਆ ਵੀ ਰਲੇਵਾਂ ਚੱਲ ਰਿਹਾ ਹੈ ਅਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਪਰ ਕਿਹੜੀ ਚੀਜ਼ 'ਤੇ? ਉਹੀ ਕੇਜਰੀਵਾਲ ਜਿਹੜਾ ਕਿ ਇਹ ਕਹਿੰਦਾ ਸੀ ਵੀ ਜੇ ਤੁਸੀਂ ਭ੍ਰਿਸ਼ਟਾਚਾਰ ਖਤਮ ਕਰਨਾ ਹੈ ਤਾਂ ਕਿਸੇ ਨੂੰ ਕੁਝ ਕਰਨ ਦੀ ਲੋੜ ਨਹੀਂ, ਸੋਨੀਆ ਗਾਂਧੀ ਨੂੰ ਗ੍ਰਿਫਤਾਰ ਕਰ ਲਓ। ਅੱਜ ਉਹ ਉਹਦੀ ਗੋਦ 'ਚ ਜਾ ਕੇ ਬੈਠ ਗਿਆ। ਕੀ ਉਹਦੀ ਇਹੋ ਜਿਹੀ ਮਜਬੂਰੀ ਹੋਈ ਆ ਕਿ ਉਹ ਭ੍ਰਿਸ਼ਟਾਚਾਰ, ਜਿਹੜੇ ਕਾਂਗਰਸੀਆਂ ਨੂੰ ਭ੍ਰਿਸ਼ਟਾਚਾਰ ਕਹਿ ਕੇ ਜਿਹੜਾ ਅੰਦੋਲਨ ਉਹਨੇ ਕੱਢਿਆ ਸੀਗਾ, ਸਭ ਦੇ ਵਿੱਚ ਉਹਨਾਂ ਨੇ ਇੱਕ ਚੀਜ਼ ਤੇ ਸਰਕਾਰ ਬਣਾਈ ਆ ਪੰਜਾਬੀਆਂ ਨੇ ਪੰਜਾਬ 'ਚ, ਇੱਕ ਤਾਂ ਭ੍ਰਿਸ਼ਟਾਚਾਰ, ਠੀਕ ਹੈ ਜੀ, ਦੂਜਾ ਮਹਿਲਾਵਾਂ ਨੂੰ ਪੈਸੇ ਦੇਣੇ, ਤੀਜਾ ਉਹਨਾਂ ਨੇ ਕੀ ਕਿਹਾ ਸੀਗਾ ਵੀ ਅਸੀਂ ਪੰਜਾਬ ਦੀ ਡਿਵੈਲਪਮੈਂਟ ਕਰਾਂਗੇ। ਤੁਸੀਂ ਮੈਨੂੰ ਦੱਸ ਦਿਓ ਵੀ ਭ੍ਰਿਸ਼ਟਾਚਾਰ ਖਤਮ ਹੋਇਆ ਹੈ? ਜੇ ਹੋਇਆ, ਮੈਂ ਤੁਹਾਡੀ ਗੱਲ ਮੰਨਦਾ, ਮੈਂ ਵੀ ਉਹਨਾਂ ਨੂੰ ਵਧੀਆ ਕਹੂੰਗਾ, ਕੋਈ ਭ੍ਰਿਸ਼ਟਾਚਾਰ ਨਹੀਂ ਖਤਮ ਹੋਇਆ ਹੈਗਾ। ਗੈਂਗਸਟਰ ਦੇਖੋ, ਲਾ ਐਂਡ ਆਰਡਰ ਦੇਖੋ, ਕੈਪਟਨ ਸਾਹਿਬ ਮੁੱਖ ਮੰਤਰੀ ਸੀਗੇ ਪੰਜਾਬ ਦੇ, ਕਦੇ ਇਹ ਹਾਲਾਤ ਹੋਏ? ਅੱਜ ਤੁਸੀਂ ਦੇਖਦੇ ਹੋ ਰੋਜ਼ ਗੋਲੀ ਚੱਲਦੀ ਹੈ। ਇਹ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਇਹ ਮੇਨਟੇਨ ਨਹੀਂ ਕਰ ਪਾ ਰਹੇ। ਆਫੀਸਰਾਂ ਦੇ ਵਿੱਚ ਹੁਣ ਇੱਕ ਸਾਡਾ CM ਆ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ, ਅੱਜ ਉਹਨਾਂ ਦੇ ਬੇਟੀ ਹੋਈ ਹੈ, ਪਹਿਲਾਂ ਤਾਂ ਉਹਨਾਂ ਨੂੰ ਵਧਾਈਆਂ ਦਿੰਦੇ ਹਾਂ ਕਿ, ਪਰ ਉਹਨਾਂ ਨੂੰ ਇੱਕ ਨਾਲ ਦੀ ਨਾਲ ਹੁਣ ਬੇਟੀ ਹੋਈ ਆ ਤਾਂ ਪੰਜਾਬ ਦੀਆਂ ਮਹਿਲਾਵਾਂ ਨਾਲ ਜਿਹੜਾ ਵਾਅਦਾ ਕਰਿਆ ਸੀ ਉਹ ਵੀ ਪੂਰਾ ਕਰਨ ਆਪਦੀ ਬੇਟੀ ਦੇ ਹੋਣ ਤੇ, ਤਾਂ ਕਿ ਸਾਰਾ ਪੰਜਾਬ ਖੁਸ਼ੀ ਮਨਾਵੇ ਉਹਨਾਂ ਦੇ ਨਾਲ।
ਜਿਵੇਂ ਕਿ ਢੀਂਡਸਾ ਸਾਹਿਬ ਨੇ ਕਿਹਾ ਵਾ ਕਿ ਕਹਿਣੀ ਤੇ ਕਥਨੀ 'ਚ ਫਰਕ। ਜਿਵੇਂ ਆਮ ਆਦਮੀ ਪਾਰਟੀ ਨੇ ਜਦੋਂ ਪੰਜਾਬ 'ਚ ਵਜੂਦ ਬਣਾਇਆ ਤਾਂ ਉਦੋਂ ਕਾਂਗਰਸ ਦੇ ਬਰਖਲਾਫ ਬੜੀਆਂ ਗੱਲਾਂ ਕੀਤੀਆਂ ਗਈਆਂ, ਕੇਂਦਰ ਸਰਕਾਰ ਬੀਜੇਪੀ ਦੇ ਖਿਲਾਫ ਵੀ ਕੀਤੀਆਂ ਗਈਆਂ, ਬਟ ਚੰਡੀਗੜ੍ਹ ਤੇ ਦਿੱਲੀ ਦੇ ਵਿੱਚ ਜਿਹੜਾ ਅਲਾਈਅੰਸ ਆ, ਉਹ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਆਮ ਵੋਟਰ ਨੂੰ ਇਹ ਸੋਚਣ ਤੇ ਇਹ ਸਮਝਣ ਤੇ ਮਜਬੂਰ ਕਰਦਾ ਵਾ ਕਿ ਕੀ ਸਿਆਸੀ ਸਮੀਕਰਨ ਬਣ ਰਹੇ ਨੇ। ਸਰ, ਇੱਕ ਅੱਜ ਕੱਲ੍ਹ ਹੋਰ ਬੜੀ ਚੀਜ਼ ਚੱਲ ਰਹੀ ਹੈ ਕਿ ਦਲ ਬਦਲੂਆਂ ਦਾ ਜਿਹੜਾ ਕੰਮ ਹੈ, ਉਹ ਵੀ ਬੜੀ ਰਫ਼ਤਾਰ ਨਾਲ ਚੱਲ ਰਿਹਾ ਹੈ ਤੇ ਲੋਕ ਇੱਥੇ ਤੱਕ ਵੀ ਕਹਿ ਰਹੇ ਨੇ, ਜਾਂ ਕਈ ਵਾਰੀ ਜਿਹੜੇ ਵੱਡੇ ਨੇਤਾਵਾਂ ਵਿਪਕਸ਼ ਦੇ ਨੇ ਬੀਜੇਪੀ ਦੇ, ਜਿਹੜੀਆਂ ਐਂਟੀ ਪਾਰਟੀਆਂ ਨੇ, ਉਹ ਕਹਿੰਦੀਆਂ ਨੇ ਕਿ ਥ੍ਰੈਟ ਕੀਤਾ ਜਾ ਰਿਹਾ ਹੈ, ਓਵਰਸੀਜ਼ ਸਾਨੂੰ ਕਾਲਸ ਆ ਰਹੀਆਂ ਨੇ, ਜਿਹਦੇ ਕਰਕੇ ਕਿ ਇਹ ਸਾਡੇ ਕੁਝ ਬੰਦੇ ਨੇ ਜਿਹੜੇ ਡਰ ਕੇ ਜਾ ਰਹੇ ਨੇ, ਬਟ ਅਸੀਂ ਤਾਂ ਇੱਕ ਕ੍ਰਾਂਤੀਕਾਰੀ ਪਾਰਟੀ ਚੋਂ ਉਪਜੇ ਹੋਏ ਹਾਂ, ਅਸੀਂ ਐਂਡ ਤੱਕ ਚੱਲਾਂਗੇ। ਸਰ, ਇਹ ਚੀਜ਼ ਦੀ ਕੀ ਗਰਾਊਂਡ ਲੈਵਲ ਰਿਐਲਿਟੀ ਹੈ?
ਭਾਜੀ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਪੁੱਛਣਾ ਕਿ ਤੁਸੀਂ ਦੱਸ ਦਿਓ, ਤੁਹਾਡੀ ਵੋਟ 18 ਸਾਲ ਤੇ ਬਣ ਗਈ ਹੋਣੀ, ਹੁਣ ਤੱਕ ਤੁਸੀਂ ਕਿੰਨੀਆਂ ਪਾਰਟੀਆਂ ਨੂੰ ਵੋਟ ਪਾਈ ਹੈ? ਹਰ ਬੰਦੇ ਦੇ ਕੋਲ ਚੁਣਨ ਲਈ, ਚਾਹੇ ਉਹ ਲੀਡਰ ਆ, ਲੀਡਰ ਕੋਈ ਵੀ ਪਾਰਟੀ ਚੁਣ ਸਕਦਾ। ਇਹਨੂੰ ਆਪਾਂ ਦਲ ਬਦਲੂ ਜਿਹੜਾ ਕਹਿੰਦੇ ਆ, ਇਹ ਨਹੀਂ, ਹਰ ਬੰਦੇ ਨੂੰ ਦਿਖਦਾ ਹੈ ਕਿ ਅੱਜ ਲੱਗ ਰਿਹਾ ਹੈ ਕਿ ਜਿਹੜੀ ਪੰਜਾਬ ਦਾ ਵਿਕਾਸ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ। ਰਵਨੀਤ ਬਿੱਟੂ ਜੀ ਗਏ ਨੇ, ਤੁਸੀਂ ਉਹਨਾਂ ਨੂੰ ਤਾਂ ਲੋਕ ਸਭਾ ਦੀ ਟਿਕਟ ਵੀ ਮਿਲ ਗਈ ਸੀ ਲੁਧਿਆਣੇ ਤੋਂ। ਰਿੰਕੂ ਜੀ, ਜਿਨ੍ਹਾਂ ਨੂੰ ਸਭ ਤੋਂ ਪਹਿਲੀ ਟਿਕਟ ਅਨਾਉਂਸ ਹੋਈ ਪੰਜਾਬ ਦੇ ਵਿੱਚ ਜਲੰਧਰ ਦੀ, ਜਿੱਤੇ ਹੋਏ ਐਮਪੀ ਸੀ, ਉਹ ਵੀ ਕਿਉਂ ਗਏ? ਕਿਉਂਕਿ ਉਹਨਾਂ ਨੇ ਦੇਖ ਲਿਆ ਹੈ ਵੀ ਜੇ ਪੰਜਾਬ ਦੇ ਵਿੱਚ ਆਪਾਂ ਨੇ ਐਮਪੀ ਬਣਨਾ ਹੈ ਤੇ ਕੰਮ ਕਰਾਉਣਾ ਹੈ ਤਾਂ ਆਪਾਂ ਨੂੰ ਭਾਜਪਾ ਦੇ ਨਾਲ ਹੀ ਜਿੱਤਣਾ ਪੈਣਾ, ਉਹਦੀ ਉਹ ਸਰਕਾਰ ਚੁਣਨੀ ਚਾਹੀਦੀ ਹੈ। ਇੱਥੇ ਬੰਦੇ ਨੇ ਜਿੰਨੇ ਵੀ ਮੈਂਬਰ ਪਾਰਲੀਮੈਂਟ ਵੱਧ ਤੋਂ ਵੱਧ ਜੇ ਭਾਜਪਾ ਦੇ ਹੋਣਗੇ ਤਾਂ ਉਹ ਪੰਜਾਬ ਲਈ ਕੁਛ ਨਾ ਕੁਛ ਦਿੱਲੀ ਤੋਂ ਲੈ ਕੇ ਆਉਣਗੇ।
ਜਿਵੇਂ ਕਿ ਸਰ ਨੇ ਦੱਸਿਆ ਹੋਇਆ ਕਿ ਜਿਹੜੇ ਸਮੀਕਰਨ ਨੇ, ਕਿਉਂਕਿ ਡਬਲ ਇੰਜਨ ਆਪਾਂ ਅਕਸਰ ਖਬਰਾਂ 'ਚ ਵੀ ਸੁਣਦੇ ਹਾਂ ਜਾਂ ਸਾਡਾ ਪੱਤਰਕਾਰ ਭਾਈਚਾਰਾ ਇਹ ਲੈਂਗੁਏਜ ਦੀ ਬੜੀ ਵਰਤੋਂ ਕਰਦਾ ਵਾ ਕਿ double engine, double engine state plus centre ਦੀਆਂ ਸਰਕਾਰਾਂ ਨੂੰ ਕਿਹਾ ਜਾਂਦਾ। ਸਰ, ਤੁਹਾਡਾ ਸਮਾਂ ਬੜਾ ਕੀਮਤੀ ਹੈ। ਆਪਾਂ ਦੇਖਿਆ ਸਰ ਕਿ ਆਮ ਜੋ 10 ਸਾਲਾਂ ਦੇ ਵਿੱਚ ਨਰਿੰਦਰ ਮੋਦੀ ਸਰਕਾਰ, ਬੀਜੇਪੀ ਸਰਕਾਰ ਦੁਆਰਾ ਕਾਰਜ ਕੀਤੇ ਗਏ ਨੇ, ਉਹ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਤੇ ਬਾਕੀ, ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਸੀ ਕਿ ਬਾਕੀ ਸਟੇਟਾਂ ਦੇ ਵਿੱਚ ਆਮ ਲੋਕਾਂ ਤੱਕ ਪਹੁੰਚਾਉਣ 'ਚ ਕਮਿਊਨੀਕੇਸ਼ਨ ਗੈਪ ਹੈ, ਕਿਤੇ ਨਾ ਕਿਤੇ ਜ਼ਰੂਰ ਅਕਰ ਹੁੰਦਾ ਆ ਰਿਹਾ। ਤਾਂ ਸਰ, ਕੋਈ ਇਸ ਚੀਜ਼ ਦੇ ਪ੍ਰਤੀ ਲੇਆਊਟ ਪਾਲਿਸੀ ਸਪੈਸ਼ਲੀ ਤਿਆਰ ਕੀਤੀ ਗਈ ਹੈ ਕਿ ਜਿਹੜੇ ਕੰਮ ਕੀਤੇ ਗਏ ਨੇ ਜਾਂ ਜੋ ਪਲੱਸ ਆਉਣ ਵਾਲੇ ਜੋ ਵੀ ਬੈਸਟ ਆਫ ਲੱਕ ਹੈ ਜੀ ਸਾਡੇ ਵੱਲੋਂ ਤਾਂ ਹਰੇਕ ਪਾਰਟੀ ਨੂੰ, ਵੀ ਜਿਹੜੇ 2024 ਦੀ ਲੋਕ ਸਭਾ ਤੋਂ ਬਾਅਦ ਜੇਕਰ ਬਾਈ ਗੋਡ ਗ੍ਰੇਸ ਬੀਜੇਪੀ ਦੀ ਸਰਕਾਰ ਵਾਪਸੀ ਕਰਦੀ ਹੈ ਤਾਂ ਕਿਵੇਂ ਕੰਮ ਹੋਣਗੇ, ਕਿਹੜੇ ਕੰਮ ਹੋਣਗੇ ਤੇ ਪੰਜਾਬ ਨੂੰ ਕਿਹੜੇ ਕੰਮ ਦੇ ਵਿੱਚ ਜ਼ਿਆਦਾ ਪਹਿਲ ਦਿੱਤੀ ਜਾਊਗੀ?
ਤੁਸੀਂ ਮੇਰੀ ਇੱਕ ਬੇਨਤੀ ਸੁਣਿਓ ਕਿ ਆਪਣੇ ਨਾਲ ਲੱਗਦਾ ਸ਼ਹਿਰ ਆ ਗੋਬਿੰਦਗੜ੍ਹ, ਇੱਥੇ ਹੁਣ ਬਿਜਲੀ ਘਰਾਂ ਨੂੰ ਤਾਂ ਫ੍ਰੀ ਦਿੱਤੀ ਹੋਈ ਹੈ ਤੇ ਕਮਰਸ਼ੀਅਲ ਜਿੰਨੀਆਂ ਵੀ ਇੰਡਸਟਰੀਜ਼ ਨੇ ਉਹਨਾਂ ਨੂੰ ਬਿਜਲੀ ਜ਼ਿਆਦਾ ਮਿਲ ਰਹੀ ਹੈ। ਤੁਸੀਂ ਇੱਥੇ ਘਰ ਬਣਾਉਣ ਲੱਗਿਆ, ਕੋਈ ਬੰਦਾ ਬਿਲਡਿੰਗ ਬਣਾ ਰਿਹਾ ਸੀ ਵੱਡੀ, ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਭਰਾਵਾ ਸਰੀਆ ਕਿੱਥੋਂ ਲੈ ਕੇ ਆਉਣਾ? ਕਹਿੰਦਾ ਮੇਰਾ ਤਾਂ ਹਿਮਾਚਲ ਤੋਂ ਆਉਂਦਾ ਸਿੱਧਾ। ਮੈਂ ਕਿਹਾ ਯਾਰ ਨਾਲ ਲੱਗੇ ਤਾਂ ਆਪਣੇ ਗੋਬਿੰਦਗੜ੍ਹ ਆ, ਇੱਥੋਂ ਕਿਉਂ ਨਹੀਂ ਆਉਂਦਾ? ਕਹਿੰਦਾ ਯਾਰ ਇੱਥੋਂ ਜੇ ਮੈਂ ਲੈਣਾ ਤਾਂ 2 ਰੁਪਏ ਕਿਲੋ ਮਹਿੰਗਾ ਪੈਂਦਾ। ਉਹ ਕਹਿੰਦਾ ਮੈਨੂੰ ਬਿਲਡਿੰਗ ਬਣਾਉਣ 'ਚ 2 ਲੱਖ ਰੁਪਈਆ ਬਚ ਗਿਆ, ਪਰ ਮੈਂ ਮੰਗਾ ਵੀ ਹਿਮਾਚਲ ਤੋਂ ਰਿਹਾ। ਇਹ ਇੱਥੇ ਦੀਆਂ ਪਾਲਿਸੀਆਂ ਦੀ ਨਲਾਇਕੀ ਆ। ਮੈਂ ਤਾਂ ਕਹਿੰਦਾ ਇੱਥੇ ਮੈਂਬਰ ਪਾਰਲੀਮੈਂਟ ਜਿੰਨੇ ਵੀ ਹੈਗੇ ਨੇ ਆਪਾਂ ਬੀਜੇਪੀ ਦੇ ਬਣਾਈਏ, ਤਾਂ ਕਿ ਆਪਾਂ ਕੇਂਦਰ ਸਰਕਾਰ ਤੋਂ ਇੱਥੇ ਲਈ ਇੱਕ ਇਹ ਮੈਨੂੰ ਲੱਗਦਾ ਕਿ ਇਹ ਇੰਡਸਟਰੀ ਦੇ ਵਿੱਚ ਅਗਰ ਪੰਜਾਬ 'ਚ ਜ਼ਿਆਦਾ ਤਰੱਕੀ ਨਹੀਂ ਹੋਈ, ਪਰ ਫੂਡ ਪ੍ਰੋਸੈਸਿੰਗ ਯੂਨਿਟ ਇੱਥੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਲੱਗਣਗੇ, ਕਿਉਂਕਿ ਇੱਥੇ ਦੀ ਧਰਤੀ ਵੀ ਉਪਜਾਊ ਆ, ਕਿਸਾਨ ਵੀ ਮਿਹਨਤੀ ਆ, ਲੋਕ ਵੀ ਮਿਹਨਤੀ ਨੇ। ਤੇ ਮੈਨੂੰ ਲੱਗਦਾ ਕਿ ਬੀਜੇਪੀ ਪਾਰਟੀ ਇੱਥੋਂ ਜਿੱਤਦੇ ਆ ਤਾਂ ਜਿਹੜੇ ਆਪਣਾ ਸਿਲਕਨ ਰੂਟ ਆ, ਜਿਹੜਾ ਕਿ ਮੈਨੂੰ ਲੱਗਦਾ ਵੀ ਲੋਕ ਕਹਿੰਦੇ ਨੇ ਨਾ ਵੀ ਟਰਾਲੇ ਚਲਾਉਣ ਅਮਰੀਕਾ ਕੈਨੇਡਾ ਜਾਂਦੇ ਨੇ, ਮੈਨੂੰ ਲੱਗਦਾ ਕਿ ਇਹ ਅਗਰ ਇਹ ਸਿਲਕਨ ਰੂਟ ਖੁੱਲ੍ਹ ਗਿਆ ਤਾਂ ਉਹ ਇੱਕੋ ਇੱਕ ਪਾਰਟੀ ਆ, ਭਾਰਤੀ ਜਨਤਾ ਪਾਰਟੀ, ਕਿਉਂਕਿ ਆਪਾਂ ਪਹਿਲਾਂ ਦੇਖ ਹੀ ਚੁੱਕੇ ਹਾਂ 50 ਸਾਲ ਕਾਂਗਰਸ ਨੇ ਤਾਂ ਕੁਝ ਕੀਤਾ ਨਹੀਂ। ਇਹਨਾਂ ਤੋਂ ਆਪਾਂ ਉਮੀਦ ਰੱਖਦੇ ਹਾਂ। ਬਾਕੀ ਅਸੀਂ ਨਰਿੰਦਰ ਮੋਦੀ ਜੀ ਨੂੰ ਬੇਨਤੀ ਵੀ ਕਰਦੇ ਹਾਂ ਪੰਜਾਬ ਵੱਲੋਂ ਕਿ ਪੰਜਾਬ ਨੂੰ ਚੰਗੀਆਂ ਲੀਹਾਂ ਤੇ ਦੁਬਾਰਾ ਸੋਨੇ ਦੀ ਚਿੜੀ ਬਣਾਉਣਾ, ਤਾਂ ਇਹ ਸਿਲਕਨ ਰੂਟ ਖੁੱਲੂਗਾ ਤਾਂ ਹਰ ਵਰਗ ਨੂੰ, ਗਰੀਬ ਤਬਕੇ ਨੂੰ, ਜੋ ਇੰਡਸਟਰੀਲਿਸਟ ਆ, ਉਹ ਸਾਰਿਆਂ ਨੂੰ ਫਾਇਦਾ ਮਿਲੂਗਾ।
ਸਰ, ਲਾਸਟ ਦੇ ਵਿੱਚ ਜਿਹੜੇ ਆਪਣੇ ਵੋਟਰ ਨੇ ਜੀ, ਆਪਣੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਕਹਿ ਲਈਏ ਜਾਂ ਆਪਣੇ ਪੰਜਾਬ ਦੇ ਨੇ, ਸਾਡੇ ਚੈਨਲ ਦੇ ਰਾਹੀਂ ਕੀ ਮੈਸੇਜ ਕਰਨਾ ਚਾਹੁੰਦੇ ਹੋ?
ਮੈਂ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਬੀਜੇਪੀ ਪਾਰਟੀ 'ਚ ਜਿਹੜੀਆਂ ਇਹ ਹੋਰ ਪਾਰਟੀ ਨੇ, ਕਾਂਗਰਸ ਆ, ਝਾੜੂ ਆ, ਤੁਹਾਨੂੰ ਗੁੰਮਰਾਹ ਕਰ ਰਹੇ ਨੇ। ਮੈਂ ਤੁਹਾਨੂੰ ਕੈਮਰੇ ਦੇ ਮਾਧਿਅਮ ਰਾਹੀਂ, ਆਹਲੂਵਾਲੀਆ ਸਾਹਿਬ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਬੀਜੇਪੀ ਨਾ ਤਾਂ ਸਿੱਖਾਂ ਦੇ ਐਂਟੀ ਆ, ਨਾ ਉਹ ਮੁਸਲਮਾਨਾਂ ਦੇ ਐਂਟੀ ਆ, ਉਹ ਇੱਕ ਦੇਸ਼ ਨੂੰ ਪਿਆਰ ਕਰਨ ਵਾਲੀ ਪਾਰਟੀ ਆ। ਅਗਰ ਤੁਸੀਂ ਆਪਣੇ ਦੇਸ਼ ਨੂੰ ਦੁਬਾਰਾ, ਆਪਣੀ ਸਟੇਟ ਨੂੰ ਸੋਨੇ ਦੀ ਚਿੜੀ ਬਣਨਾ ਦੇਖਣਾ ਚਾਹੁੰਦੇ ਹੋ, ਤਾਂ ਕਿਰਪਾ ਕਰਕੇ ਆਪਣੇ ਪੰਜਾਬ ਦੀ ਤਰੱਕੀ ਲਈ, ਖੁਸ਼ਹਾਲੀ ਲਈ ਬੀਜੇਪੀ ਪਾਰਟੀ ਨੂੰ ਵੋਟ ਪਾਓ। ਧੰਨਵਾਦ ਜੀ।
Thank you very much sir. ਜਿਵੇਂ ਕਿ ਸਰ ਨੇ ਕਿਹਾ ਵਾ, ਅੱਜ ਦਾ ਟਾਈਮ ਹੈ, ਤੁਹਾਨੂੰ ਮੈਂ ਦੱਸਿਆ ਵਾ ਕਿ ਲੋਕ ਸਭਾ ਇਲੈਕਸ਼ਨ ਹੈ, ਪੂਰੇ ਆਪਣੇ ਬਾਰੂਹੇ ਤੇ ਪਹੁੰਚ ਗਏ ਨੇ। 1 ਜੂਨ ਨੂੰ ਸਭ ਤੋਂ ਲਾਸਟ 'ਚ ਪੰਜਾਬ 'ਚ ਇਲੈਕਸ਼ਨ ਹੈ ਤੇ 4 ਜੂਨ ਨੂੰ ਰਿਜ਼ਲਟ ਨਿਕਲ ਆਣਾ। ਹਰੇਕ ਪਾਰਟੀ ਦੇ ਵੱਡੇ ਲੀਡਰਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਰਹਾਂਗੇ। ਤੁਸੀਂ ਉਹਨਾਂ ਦੀ ਲੇਆਊਟ, ਵੇ ਆਊਟ, ਵਰਕ ਜੋ ਇਤਿਹਾਸ 'ਚ ਕੀਤਾ, ਜੋ ਭਵਿੱਖੀ ਉਹਨਾਂ ਦੇ ਮੁੱਦੇ ਨੇ, ਭਵਿੱਖੀ ਉਹਨਾਂ ਦੇ ਰੋਡ ਮੈਪ ਨੇ, ਉਹਨਾਂ ਵੱਲ ਪੂਰਾ ਧਿਆਨ ਦੇ ਕੇ ਫੇਰ ਵੋਟ ਪਾਇਓ। ਸਾਡੇ ਚੈਨਲ ਦੀ ਇਹੀ ਬੇਨਤੀ ਹੈ ਕਿ ਤੁਸੀਂ VOTING percentage ਹੈ ਜਿਹੜੀ ਉਹ ਜ਼ਰੂਰ ਵਧਾਓ ਤਾਂ ਕਿ ਆਪਾਂ ਦੇਸ਼ ਨੂੰ ਡਿਵੈਲਪਮੈਂਟ ਦੇ ਵੱਲ ਲੈ ਕੇ ਜਾ ਸਕੀਏ। ਵੋਟ ਕਿਹਨੂੰ ਪਾਣੀ ਹੈ, ਇਹ ਤੁਹਾਡਾ ਆਪਣਾ ਆਜ਼ਾਦ ਅਧਿਕਾਰ ਹੈ। Thank you ਜੀ, thank you very much.